All2news channel ਦੇ ਵਿੱਚ ਤੁਹਾਡਾ ਸਵਾਗਤ। ਧੁੰਦ ਅਤੇ ਠੰਡ ਦਾ ਕਹਿਰ ਜਾਰੀ। dera baba nanak ਤੇ ਬਟਾਲਾ ਤੋਂ ਇੱਕ ਖਾਸ ਰਿਪੋਰਟ। ਇਸ ਧੁੰਦ ਦੇ ਵਿੱਚ ਬਸ 2 ਮੀਟਰ ਤੱਕ ਹੀ ਦਿਖਾਈ ਦੇ ਰਿਹਾ ਹੈ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲਾ ਸ਼ਹਿਰ ਦੇ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਅੱਜ ਠੰਡ ਅਤੇ ਧੁੰਦ ਨੇ ਕਰਵਾਈ ਬੱਲੇ ਬੱਲੇ। ਧੁੰਦ ਦੇ ਨਾਲ ਨਾਲ ਠੰਡ ਨੇ ਵੀ ਫੜਿਆ ਜ਼ੋਰ। ਇਹੀ ਹਾਲ dera baba nanak ਦੇ ਇਲਾਕੇ ਦਾ ਵੀ ਹੈ। ਸਵੇਰੇ ਤੜਕਸਾਰ ਕੋਰੇ ਦੀ ਚਾਦਰ ਚਾਰੇ ਪਾਸੇ ਵਿਛੀ ਹੋਈ ਹੈ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਵੇਂ ਚਾਰੇ ਪਾਸੇ ਕੁਝ ਵੀ ਨਜ਼ਰ ਨਹੀਂ ਆ ਰਿਹਾ, ਜਿਸ ਕਾਰਨ ਸੜਕ ਤੇ ਚੱਲਣ ਵਾਲੇ ਰਾਹਗੀਰਾਂ ਤੇ ਗੱਡੀਆਂ ਨੂੰ ਕਾਫੀ ਮੁਸ਼ਕਲ ਆ ਰਹੀ ਹੈ। ਹੁਣ ਤੁਸੀਂ ਇਹ Kartarpur Corridor ਦਾ ਇਲਾਕਾ ਦੇਖ ਰਹੇ ਹੋ, ਜਿੱਥੇ ਸਿਰਫ ਧੁੰਦ ਹੀ ਧੁੰਦ ਨਜ਼ਰ ਆ ਰਹੀ ਹੈ। ਇਸ ਕਰਕੇ ਸੈਲਾਨੀ ਵੀ ਬਹੁਤ ਘੱਟ ਆ ਰਹੇ ਨੇ। ਜੋ ਸ਼ਰਧਾਲੂ Kartarpur Corridor ਰਾਹੀਂ ਸ਼੍ਰੀ ਕਰਤਾਰਪੁਰ ਸਾਹਿਬ ਨਤਮਸਤਕ ਹੋਣ ਲਈ ਜਾਣਾ ਚਾਹੁੰਦੇ ਨੇ, ਉਹਨਾਂ ਦੀ ਗਿਣਤੀ ਵੀ ਘਟਦੀ ਜਾ ਰਹੀ ਹੈ। ਧੁੰਦ ਦੀ ਇਸ ਚਾਦਰ ਨੇ dera baba nanak ਤੁਸੀ ਬੰਨ ਤੇ ਬਣੇ ਦਰਸ਼ਨ ਸਥਲ ਤੇ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਵੀ ਘਟਾ ਦਿੱਤੀ ਹੈ। ਉਧਰ ਅੱਜ ਬਟਾਲੇ ਦੇ ਆਸ-ਪਾਸ ਗਹਿਰੀ ਧੁੰਦ ਛਾਈ ਹੋਈ ਹੈ। ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਧੀਮੀ ਗਤੀ ਦੇ ਨਾਲ ਵਾਹਨ ਚੱਲ ਰਹੇ ਨੇ ਤੇ ਵਾਹਨ ਚਾਲਕਾਂ ਨੇ ਕਿਹਾ ਕਿ 2 ਮੀਟਰ ਤੱਕ ਹੀ ਨਜ਼ਰ ਆ ਰਿਹਾ ਹੈ, ਉਸ ਤੋਂ ਅੱਗੋਂ ਬਿਲਕੁਲ ਨਜ਼ਰ ਨਹੀਂ ਆ ਰਿਹਾ। all2news ਵੱਲੋਂ ਵੀ ਇਹ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਕਿ ਅਗਰ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਦ ਹੀ ਉਹ ਘਰੋਂ ਬਾਹਰ ਨਿਕਲੇ। ਖਾਸ ਕਰਕੇ ਬੱਚੇ ਅਤੇ ਬਜ਼ੁਰਗਾਂ ਨੂੰ ਇਸ ਮੌਸਮ ਦੇ ਵਿੱਚ ਘਰ ਹੀ ਰਹਿਣਾ ਚਾਹੀਦਾ ਹੈ ਤੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਘਰ ਦੇ ਵਿੱਚ ਰਹਿਣਾ ਹੀ ਸੇਫ ਸਮਝਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ Jaswinder Bedi ਬਟਾਲਾ ਅਤੇ ਕ੍ਰਿਸ਼ਨ ਗੋਪਾਲ dera baba nanak ਦੀ ਇਹ ਵਿਸ਼ੇਸ਼ ਰਿਪੋਰਟ।
ਨਾਮ ਤੁਹਾਡਾ?
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ ਚਲਾਉਣਾ।
ਇਹ ਧੁੰਦ ਬਹੁਤ ਜ਼ਿਆਦਾ ਪਈ ਹੈ।
ਧੁੰਦ ਤੇ ਬਹੁਤ ਜ਼ਿਆਦੀ ਆ ਤੇ ਲੱਭਦਾ ਹੀ ਕੱਖ ਨਹੀਂ, 2 ਫੁੱਟ ਤੋਂ ਬੰਦਾ ਨਹੀਂ ਲੱਭਦਾ ਤੇ ਇੰਨੀ ਧੁੰਦ ਆ ਬਹੁਤ ਜ਼ਿਆਦੀ।
ਕੀ ਰਿਕਸ਼ੇ ਦਾ ਕੰਮ ਕਰਦੇ ਹੋ?
ਹਾਂਜੀ, ਪਰੇਸ਼ਾਨੀ ਤੇ ਹੋਣੀ ਹੋਣੀ ਆ, ਗਾੜੀ ਲੱਭਦਾ ਹੀ ਗਾੜੀ ਕੱਖ ਨਹੀਂ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ। ਤੇ ਪਰੇਸ਼ਾਨੀ ਕੋਈ ਚੀਜ਼ ਵੀ ਵਿੱਚ ਵੱਜ ਸਕਦੀ ਆ, ਲਾਈਟ ਪੈਂਦੀ ਆ ਤੇ ਸਗੋਂ ਲੱਭਦਾ ਕੱਖ ਨਹੀਂ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ।
ਹਾਂ, ਇਹ ਪਿਛਲੀ ਦੀ ਪਹਿਲੀ ਧੁੰਦ ਆ, ਸੰਗਰਾਂਦ ਤੇ ਵੀ ਪਈ ਵੈਸੇ, ਪਰ ਇੰਨੀ ਨਹੀਂ ਪਈ, ਥੋੜੀ ਪਈ ਆ, ਬਹੁਤ ਜ਼ਿਆਦੀ ਆ ਅੱਜ ਤੇ।
ਰਿਕਸ਼ਾ ਚਲਾਉਂਦੇ ਤਕਲੀਫ ਹੁੰਦੀ ਹੈ।
ਹਾਂਜੀ।
ਕਿੰਨੇ ਵਜੇ ਹੁੰਦੇ ਫਿਰ?
ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਵੀ ਆਇਆ, ਇਸ ਵਕਤ ਵੀ ਆਏ, ਰਾਤ ਆ ਜੇ ਉਹ ਰਾਤ ਵੀ ਆਏ ਨਾ, ਮੈਂ ਉਹਦਾ ਨਿਕਲਿਆ ਸਵੇਰੇ 5:15 ਵਜੇ ਘਰੋਂ।
ਸਵੇਰ ਦੀ ਕੋਈ ਸਵਾਰੀ ਛੱਡਣ ਗਏ?
ਹਾਂ, ਸਵਾਰੀ ਛੱਡ ਕੇ ਆਇਆ ਉਦੋਂ ਤੋਂ। ਪਰੇਸ਼ਾਨੀ ਤਾਂ ਹੋਣੀ ਹੋਣੀ ਆ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੱਭਦਾ ਹੀ ਗਾੜੀ ਕੱਖ ਨਹੀਂ, ਤੇ ਜਿੱਥੇ 10 ਮਿੰਟਾਂ 'ਚ ਬੱਸ ਸਟੈਂਡ ਜਾਣਾ ਚਾਹੀਦਾ, ਉੱਥੇ 15 ਮਿੰਟਾਂ 'ਚ ਜਾਈਦਾ।
ਨਾਮ ਕੀ ਤੁਹਾਡਾ?
ਗੁਰਨਾਮ ਸਿੰਘ।
ਕੀ ਨਾਮ ਤੁਹਾਡਾ?
ਮੇਰਾ ਨਾਮ ਟਿੰਕੂ ਭਾਈ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ ਜੀ।
ਹਾਂਜੀ, ਧੁੰਦ ਬਹੁਤ ਜ਼ਬਰਦਸਤ ਪਈ ਹੈ ਮਹਾਰਾਜ, ਅੱਜ ਪਹਿਲਾ ਦਿਨ ਆ, 25 ਤਰੀਕ ਹੈ, ਵੱਡਾ ਦਿਨ ਆ ਮਹਾਰਾਜ, ਬਹੁਤ ਵੱਡੀ ਧੁੰਦ ਪਈ ਹੈ, ਅੰਨੇ ਰਸਤਾ ਨਜ਼ਰ ਨਹੀਂ ਆਉਣ ਡਿਆ।
ਸਵੇਰੇ ਕਿੰਨੇ ਵਜੇ ਆਉਂਦੇ ਤੁਸੀਂ?
ਸਵੇਰੇ ਅਸੀਂ 5:30 ਵਜੇ ਆਈਦਾ ਮਹਾਰਾਜ, ਸਵੇਰ ਦਾ ਅਸੀਂ ਹਾਰ ਲਾ ਕੇ ਬੈਠੇ ਦੇ ਆ, ਕੋਈ ਬੋਹਣੀ ਨਹੀਂ, ਕੋਈ ਕੁਛ ਨਹੀਂ, ਕੋਈ ਗਾਹਕ ਨਹੀਂ, ਕੋਈ ਕੁਛ ਨਹੀਂ ਆਉਣ ਡਿਆ ਜੀ।
ਕੋਈ ਲੱਭਣ ਹੀ ਨਹੀਂ ਰਿਹਾ ਬਾਹਰ ਕਿਤੇ।
ਕੋਈ ਨਹੀਂ ਲੱਭਣ ਡਿਆ, ਵੇਖ ਲਓ, ਕੋਈ ਨਜ਼ਰ ਨਹੀਂ ਆਉਣ ਡਿਆ।
ਕੀ ਕਹਿਣਾ ਚਾਹੁੰਦੇ ਜਿਹੜੇ ਧੁੰਦ ਦੇ ਵਿੱਚ ਵਹੀਕਲ
ਧੁੰਦ ਦੇ ਵੇਖੋ ਜੀ, ਗੱਡੀਆਂ ਗੁੱਡੀਆਂ ਚਲਾਉਂਦੇ ਆ, ਆਪਾਂ ਤਾਂ ਇਹੀ ਕਹਿੰਦੇ ਹਾਂ, ਚਲੋ ਹੌਲੀ ਚਲਾਓ, ਵੇਖ ਕੇ ਚਲਾਓ, ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ, ਸਭ ਕੁਛ ਹੋ ਸਕਦਾ।
ਕਿਉਂਕਿ ਬਹੁਤ ਜ਼ਿਆਦਾ ਘਣੀ ਧੁੰਦ ਪਈ ਹੈ।
ਧੁੰਦ ਤੇ ਬਹੁਤ ਜ਼ਬਰਦਸਤ ਆ, ਅੱਜ ਪਹਿਲੀ ਧੁੰਦ ਆ ਮਹਾਰਾਜ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।
ਇਹ ਧੁੰਦ ਪਹਿਲੀ ਪਈ ਹੈ ਸੀਜ਼ਨ।
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਹੈ?
ਇਹ ਬੜੀ ਪਰੇਸ਼ਾਨੀ ਆ ਜੀ, ਮੈਂ ਤੇ ਸਾਈਕਲ ਤੇ ਮਜ਼ੇ ਮਜ਼ੇ ਆਇਆ, ਬਹੁਤ ਪਰੇਸ਼ਾਨੀ ਹੈ ਲੋਕਾਂ ਨੂੰ।
ਕਿੰਨੀ ਕੁ ਘਣੀ ਧੁੰਦ ਪਈ ਦਿੱਤੀ ਹੈ?
ਬਹੁਤ ਜ਼ਿਆਦਾ ਧੁੰਦ ਆ ਜੀ, ਹਾਰੀ ਲਾਗੋਂ ਨਹੀਂ ਬੰਦਾ ਦਿਸਣ ਡਿਆ ਰਿਹਾ, ਕੋਈ ਗੱਡੀ ਨਹੀਂ ਦੇਖਦੀ ਲਾਗੋਂ।
ਕੀ ਕਹਿਣਾ ਚਾਹੁੰਦੇ ਜਿਹੜੇ ਵਹੀਕਲ ਚਲਾਉਂਦੇ ਆ?
ਮਤਲਬ ਆਪਣੇ ਧਿਆਨ ਨਾਲ ਚਲਾਉਣ ਗੱਡੀਆਂ। ਅਸੀਂ ਤਾਂ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ, ਲਾਈਟਾਂ ਜਗਾ ਕੇ ਜਾਣਾ ਚਾਹੀਦਾ, ਕਿਸੇ ਨੂੰ ਪਤਾ ਲੱਗੇ ਬਈ ਅੱਗੋਂ ਚੀਜ਼ ਆ ਰਹੀ ਆ। ਆਹ ਵੇਖੋ, ਲਾਗੋਂ ਰੇੜਾ ਨਹੀਂ ਦਿਸਣ ਡਿਆ।
ਸਾਵਧਾਨੀ ਵਰਤਣੀ ਚਾਹੀਦੀ ਹੈ।
ਹਾਂਜੀ, ਸਾਵਧਾਨੀ ਵਰਤਣੀ ਚਾਹੀਦੀ ਆ, ਬੜੇ ਹੌਸਲੇ ਨਾਲ ਚੱਲਣਾ ਚਾਹੀਦਾ, ਧੁੰਦ ਬਹੁਤ ਜ਼ਿਆਦਾ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।